ਹਾਂਜੀ, ਸਵਾਗਤ ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਦਵਾਈ ਬਣਾ ਰਹੇ ਹਾਂ ਮੱਖੀਆਂ ਮੱਛਰਾਂ ਤੋਂ। ਵੀ ਜਿਵੇਂ ਮੌਸਮ ਖਰਾਬ ਹੋ ਗਿਆ ਤੇ ਹੁਣ ਵੀ ਮੱਖੀ ਮੱਛਰ ਬਹੁਤ ਹੋ ਗਿਆ ਪਸ਼ੂਆਂ ਵਾਸਤੇ, ਤੇ ਤੁਹਾਨੂੰ ਦੱਸਦੇ ਹਾਂ ਕਿਵੇਂ ਬਣਦੀ ਆ। ਆਹ ਡੀਜ਼ਲ ਆ ਤੇ ਆਹ ਸਰੋਂ ਦਾ ਤੇਲ ਪਾਉਣਾ, ਇੱਕ ਇੱਕ ਡੀਜ਼ਲ, ਇੱਕ ਸਰੋਂ ਦਾ ਤੇਲ, ਤੇ ਜਾਂ ਤੁਹਾਡੇ ਕੋਲ ਹੋਵੇ ਮੋਗਲੈਲ ਮੱਚਿਆ ਵਾ, ਜਿਵੇਂ ਅਸੀਂ ਤਾਂ ਇੰਜਨ ਚੋਂ ਕੱਢਿਆ ਸਾਡਾ, ਜਾਂ ਹੋਵੇ ਟਰੈਕਟਰ ਚੋਂ ਮੱਚਿਆ ਵਾ ਮੋਗਲੈਲ ਕੱਢਣਾ ਉਹ ਹੋਵੇ, ਜਾਂ ਹੋਵੇ ਕਾਲਾ ਤੇਲ। ਇਹ ਲੈ ਕੇ ਸਮਾਨ ਸਾਰਾ ਤੇ ਪਸ਼ੂਆਂ ਦੇ ਹਿਸਾਬ ਨਾਲ ਬਣਾਉਣੀ ਆ। ਅਸੀਂ ਤੁਹਾਨੂੰ ਦੱਸਦੇ ਹਾਂ ਕਿਵੇਂ ਬਣਨੀ ਆ। ਆਹ ਪਹਿਲਾਂ ਡੀਜ਼ਲ ਲੈ ਲੈਣਾ। ਠੀਕ ਆ ਜੀ, ਦੋ ਗਲਾਸੀਆਂ ਡੀਜ਼ਲ ਦੀਆਂ ਪਾ ਲਈਆਂ ਤੇ ਅੱਧੀ ਕੁ ਪੌਣੀ ਗਲਾਸੀ ਪਾਉਣੀ ਆ ਸਰੋਂ ਦੇ ਤੇਲ ਦੀ। ਇਹਦੇ ਨਾਲ ਇਹ ਹੋਊਗਾ ਵੀ ਆ ਡੀਜ਼ਲ ਜਿਹੜਾ ਰਿਐਕਸ਼ਨ ਨਹੀਂ ਕਰਦਾ ਪਿੰਡੇ ਦੇ ਪਸ਼ੂ ਦੇ। ਅੱਧੀ ਗਲਾਸੀ ਪਾਉਣੀ ਆ। ਫੇਰ ਪਾਉਣਾ ਮੋਗਲੈਲ। ਮੋਗਲੈਲ ਹੋਵੇ ਜਾਂ ਕਾਲਾ ਤੇਲ ਹੋਵੇ, ਕੋਈ ਹੋਵੇ, ਇਹ ਤੁਸੀਂ ਗਲਾਸੀ ਪਾ ਸਕਦੇ ਆ ਇੱਕ। ਬਾਕੀ ਤੁਸੀਂ ਆਪਦੇ ਪਸ਼ੂ ਦੇ ਹਿਸਾਬ ਨਾਲ ਪਾਉਣੀ ਆ, ਕਿੰਨੇ ਪਸ਼ੂ ਆ। ਆਹ ਮੋਗਲੈਲ ਆ ਗਿਆ ਜੀ। ਮੋਗਲੈਲ ਦੀ ਗਲਾਸੀ ਪਾਤੀ, ਅੱਧੀ ਗਲਾਸੀ ਪਾਤੀ ਸਰੋਂ ਦੇ ਤੇਲ ਦੀ ਤੇ ਬਾਕੀ ਦੋ ਗਲਾਸੀਆਂ ਡੀਜ਼ਲ ਦੀਆਂ ਹੋਊਗੀਆਂ। ਐਂ ਬਣਾਉਣਾ ਸਾਰਾ ਸਮਾਨ ਰਲਾ ਕੇ। ਲੋ ਜੀ, ਆਹ ਆਪਾਂ ਤਿਆਰ ਕਰ ਲਿਆ ਹੁਣ ਸਾਰਾ। ਦੋ ਗਲਾਸੀਆਂ ਪਾਤੀਆਂ ਡੀਜ਼ਲ ਦੀਆਂ ਤੇ ਅੱਧੀ ਸਰੋਂ ਦੇ ਤੇਲ ਦੀ ਪਾਤੀ ਤੇ ਗਲਾਸੀ ਪਾਤੀ ਆਪਾਂ ਮੋਗਲੈਲ ਦੀ ਜਾਂ ਕਾਲਾ ਤੇਲ ਹੋਵੇ, ਕੋਈ ਹੋਵੇ। ਤੇ ਇਹ ਹੁਣ ਤਿਆਰ ਹੋ ਗਿਆ। ਆਪਣੇ 6 ਪਸ਼ੂਆਂ ਵਾਸਤੇ ਬਣਾਇਆ, ਦੋ ਕੱਟੇ, ਨਿੱਕੇ ਕੱਟੇ ਤੇ 6 ਚਾਰ ਝੁੱਟ ਪਸ਼ੂ, ਮੱਝਾਂ ਵੱਡੀਆਂ। ਤੇ ਤੁਹਾਨੂੰ ਦਿਖਾਉਣੇ ਆ ਹੁਣ ਛਿੜਕ ਕੇ ਦੱਸਦੇ ਆ। ਲੋ ਜੀ, ਹੁਣ ਤੁਹਾਨੂੰ ਛਿੜਕ ਕੇ ਦੱਸਦੇ ਆ ਵੀ ਕਿਵੇਂ ਛਿੜਕਣੀ ਆ ਪਸ਼ੂ ਤੇ। ਜਿਵੇਂ 6 ਪਸ਼ੂਆਂ ਦੀ ਬਣਾਈ ਵੀ ਆ, ਤੁਹਾਨੂੰ ਦੱਸਦੇ ਆ ਕਿਵੇਂ ਛਿੜਕਣੀ ਆ। ਆ ਪ੍ਰੈਸ਼ਰ ਬਾਹਲਾ ਨਾ ਤਾਂ ਵੱਧ ਕਰਨਾ, ਨਾ ਬਾਹਲਾ ਘੱਟ ਕਰਨਾ। ਸਾਰੇ ਪਸ਼ੂ ਦੇ ਹਰੇਕ ਹਿੱਸੇ ਤੇ ਛਿੜਕਣੀ ਆ, ਬਸ ਮੂੰਹ ਤੇ ਅੱਖਾਂ ਤੋਂ ਬਚਾ ਕੇ। ਫਿਰ ਐਂ ਕਰਨਗੀਆਂ, ਟੱਪਣਗੀਆਂ ਤੇ ਫਿਰ ਹੌਲੀ ਹੌਲੀ ਗਿੱਝ ਜਾਂਦੀਆਂ।
ਲੋ ਜੀ, ਆਏ ਆਪਾਂ ਸਾਰੇ ਪਸ਼ੂਆਂ ਦੇ ਛਿੜਕਣੀ ਆ ਤੇ ਤੁਸੀਂ ਵੇਖੋ ਤਜਰਬਾ ਕਰਕੇ। ਇਹ ਸਾਨੂੰ 2 ਸਾਲ ਹੋ ਗਏ ਛਿੜਕਦੇ ਨੂੰ, ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਹਨੇ ਬੰਦੇ ਨੇ ਵਰਤੀ ਤੇ ਉਹਨੂੰ ਪਤਾ ਲੱਗ ਜੂਗਾ, ਤੁਹਾਨੂੰ ਆਪ ਹੀ ਰਿਜ਼ਲਟ ਦੱਸੂਗਾ। ਤੇ ਜੇ ਮੰਨ ਲਾ ਵਧੀਆ ਲੱਗੀ ਤੁਹਾਨੂੰ ਤੇ ਦੱਸਿਓ ਕਮੈਂਟ ਕਰਕੇ ਜ਼ਰੂਰ, ਤੇ Like comment share ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।